ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਰੋਜ਼ਾਨਾ ਗੁਰੂ ਘਰ ਹਾਜ਼ਰੀ ਭਰ ਰਹੇ ਹਾਂ ਤੇ ਗੁਰੂ ਇਤਿਹਾਸ ਦੇ ਨਾਲ ਜੁੜ ਰਹੇ ਹਾਂ। ਆਪਾਂ ਦਿਨ ਬਾਏ ਦਿਨ ਇਤਿਹਾਸ ਦੀ ਸਾਂਝ ਸੰਗਤ ਦੇ ਨਾਲ ਪਾਈ। ਅੱਜ 14 ਪੋਹ ਹੈ। ਕੱਲ੍ਹ ਆਪਾਂ ਸਰਵਣ ਕੀਤਾ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦੇ ਦੇਹ ਦੀ ਬੇਅਦਬੀ ਵਾਸਤੇ, ਬੇਪਤ ਕਰਨ ਵਾਸਤੇ ਉਹਨਾਂ ਨੂੰ ਠੰਡੇ ਬੁਰਜ ਦੇ ਪਿੱਛੇ ਝਾੜੀਆਂ ਦੇ ਵਿੱਚ ਵਗਾ ਦਿੱਤਾ, ਇਤਿਹਾਸਕਾਰ ਲਿਖਦੇ ਨੇ। ਤੇ ਇਤਿਹਾਸਕਾਰ ਇੱਥੋਂ ਤੱਕ ਵੀ ਲਿਖਦੇ ਨੇ ਕਿ ਵਜ਼ੀਰ ਖਾਨ ਇਹ ਸੋਚਦਾ ਸੀ ਕਿ ਇਹਨਾਂ ਲਾਸ਼ਾਂ ਨੂੰ, ਇਹਨਾਂ ਦੇਹੀਆਂ ਨੂੰ, ਮਾਤਾ ਗੁਜਰ ਕੌਰ ਜੀ ਦੀ ਦੇਹੀ, ਛੋਟੇ ਸਾਹਿਬਜ਼ਾਦਿਆਂ ਦਾ ਜਿਹੜੇ ਸਰੀਰ ਨੇ, ਇਹਨਾਂ ਨੂੰ ਜੰਗਲੀ ਜਾਨਵਰ ਖਾ ਜਾਣਗੇ, ਭਾਵ ਕਿ ਇਹਨਾਂ ਦਾ ਅੰਤਿਮ ਸੰਸਕਾਰ ਨਹੀਂ ਹੋਵੇਗਾ, ਇਹਨਾਂ ਦੇ ਦੇਹ ਦੀ ਬੇਅਦਬੀ ਹੋਵੇਗੀ। ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ, ਉੱਥੇ ਇੱਕ ਗੁਰਦੁਆਰਾ ਵੀ ਬਣਿਆ ਕਿ ਸਾਰੀ ਰਾਤ ਇੱਕ ਸ਼ੇਰ ਉਹਨਾਂ ਲਾਸ਼ਾਂ ਦੀ ਰਾਖੀ ਕਰਦਾ ਰਿਹਾ। ਮੈਨੂੰ ਨਾਮ ਵਿਸਰ ਗਿਆ ਹੈ। ਉੱਥੇ ਗੁਰਦੁਆਰਾ ਬਣਿਆ ਹੈ ਸਰਹਿੰਦ ਵਿੱਚ, ਵੀ ਸ਼ੇਰ ਸਾਰੀ ਰਾਤ ਉਹਨਾਂ ਦੇਹੀਆਂ ਦੀ ਰਾਖੀ ਕਰਦਾ ਰਿਹਾ। ਤੇ ਟੋਡਰਮੱਲ ਨੇ ਅਗਲੇ ਦਿਨ, ਅੱਜ ਦੇ ਦਿਨ ਭਾਵ ਕਿ ਵਜ਼ੀਰ ਖਾਨ ਨੂੰ ਬੇਨਤੀ ਕੀਤੀ, ਕਿਹਾ ਕਿ ਜੋ ਤੁਸੀਂ ਇਹਦਾ ਹਰਜਾਨਾ ਕਹਿ ਲਓ, ਜ਼ਮਾਨਤ ਕਹਿ ਲਓ, ਜੋ ਇਹਦੀ ਟੈਕਸ ਕਹਿ ਲਓ, ਮੈਂ ਦੇਣ ਨੂੰ ਤਿਆਰ ਹਾਂ, ਮੈਨੂੰ ਦੇਹੀਆਂ ਸੰਸਕਾਰ ਕਰਨ ਦਾ ਆਦੇਸ਼ ਦਿੱਤਾ ਜਾਵੇ। ਤੇ ਫਿਰ ਵਜ਼ੀਰ ਖਾਨ ਨੇ ਕਿਹਾ ਕਿ ਜਿੰਨੀ ਜਗ੍ਹਾ ਤੇ ਤੂੰ ਇਹਨਾਂ ਦਾ ਸੰਸਕਾਰ ਕਰਨਾ ਹੈ, ਉਨੀ ਜਗ੍ਹਾ ਤੇ ਤੈਨੂੰ ਸੋਨੇ ਦੀਆਂ ਮੋਹਰਾਂ ਵਿਛਾਉਣੀਆਂ ਪੈਣਗੀਆਂ। ਤੇ ਕਈ ਇਤਿਹਾਸਕਾਰ ਲਿਖਦੇ ਨੇ ਕਿ ਵਜ਼ੀਰ ਖਾਨ ਨੇ ਪਹਿਲਾਂ ਹੀ ਗੱਲ ਕਹਿ ਦਿੱਤੀ ਸੀ ਕਿ ਤੂੰ ਖੜ੍ਹੀ ਮੋਹਰ ਰੱਖਣੀ ਹੈ। ਤੇ ਕਈ ਇਸ ਤਰ੍ਹਾਂ ਲਿਖਦੇ ਨੇ ਕਿ ਪਹਿਲਾਂ ਉਹਨੇ ਪਹਿਰੇਦਾਰ ਦੀਆਂ ਮੋਹਰਾਂ ਰੱਖੀਆਂ ਸਨ, ਬਾਅਦ ਚ ਵਜ਼ੀਰ ਖਾਨ ਦਾ ਮਨ ਬਦਲ ਗਿਆ, ਕਹਿਣ ਲੱਗਾ ਕਿ ਇਹ ਮੋਹਰਾਂ ਖੜ੍ਹੀਆਂ ਕਰ। ਗੁਰੂ ਪਿਆਰ ਵਾਲਿਓ, ਖੜ੍ਹੀ ਮੋਹਰ ਰੱਖੀ ਗਈ, ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਬਣਿਆ ਹੋਇਆ ਹੈ ਫਤਿਹਗੜ੍ਹ ਸਾਹਿਬ ਵਿੱਚ। ਖੜ੍ਹੀ ਮੋਹਰ ਰੱਖੀ ਗਈ ਉਸ ਜਗ੍ਹਾ ਤੇ, ਜਿਸ ਜਗ੍ਹਾ ਤੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਣਾ ਸੀ। ਤੇ ਫਿਰ ਉਹਨੇ ਆਗਿਆ ਦਿੱਤੀ, ਦਾ ਹੁਕਮ ਹੋਇਆ ਕਿ ਚਲੋ ਵੀ ਤੁਸੀਂ ਸੰਸਕਾਰ ਕਰ ਲਓ। ਸੰਸਕਾਰ ਦੀ ਸੇਵਾ ਲੈਣ ਦੇ ਕਰਕੇ ਮੋਤੀ ਮਹਿਰੇ ਨੂੰ ਦੁੱਧ ਦੀ ਸੇਵਾ ਲੈਣ ਦੇ ਸਦਕਾ ਮੋਤੀ ਮਹਿਰੇ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ। ਉਹਦੀ ਮਾਤਾ, ਉਹਦੀ ਘਰ ਦੀ ਤੇ ਉਹਦਾ 7 ਸਾਲ ਦਾ ਪੁੱਤਰ।
ਲੋਕਾਂ ਨੂੰ ਢੰਡੋਰਾ ਪਿੱਟਿਆ ਗਿਆ। ਸਾਵਾ ਕੋਹਲੂ ਵਿੱਚ ਪੀੜਨਾ ਇੱਕ ਪਰਿਵਾਰ ਨੂੰ ਕਿੰਨਾ ਕੁ ਸਮਾਂ ਭਿਆਨਕ ਹੋਵੇਗਾ। ਚਲੋ ਸਾਹਿਬਜ਼ਾਦਿਆਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, ਪਰ ਜਿਹਨੇ ਸੇਵਾ ਕੀਤੀ ਉਹਨੂੰ ਸੇਵਾ ਦੇ ਬਦਲੇ ਆਪਣਾ ਪਰਿਵਾਰ ਵੀ ਦੇਣਾ ਪਿਆ।
ਧਰਤੀ ਤੇ ਨੇ।
ਪਰ ਰਹਿੰਦੀ ਦੁਨੀਆ ਤੱਕ ਅੱਜ 319 ਸਾਲ ਹੋ ਚੱਲੇ ਨੇ, ਜਿੱਥੇ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ ਨਾ, ਤੇ ਯਾਦ ਆਪਾਂ ਮੋਤੀ ਰਾਮ ਮਹਿਰੇ ਨੂੰ ਵੀ ਕਰਦੇ ਹਾਂ। ਇਸ ਲਈ ਕਹੀਦਾ ਕਿ ਸੇਵਾ ਨੂੰ ਇੰਨਾ ਕੁ ਤਜਰਬਾ ਦਿਓ, ਜਦੋਂ ਦਿਓ ਕਿ ਸੇਵਾ ਸਾਡੀ ਥਾਂ ਪੈ ਜਾਂਦੀ ਹੈ।
ਨਹੀਂ ਕੱਲਾ।
ਗੁਰੂ ਘਰ ਜਪਿਆ ਹੋਇਆ ਨਾਮ, ਗੁਰੂ ਘਰ ਕੀਤੀ ਹੋਈ ਸੇਵਾ ਕਿਤੇ ਨਾ ਕਿਤੇ ਸਾਡੇ ਸਹਾਈ ਹੁੰਦੀ ਹੈ। ਮੈਂ ਕਈ ਵਾਰ ਇਹ ਵਿਚਾਰ ਕਰਦਾ ਕਿ ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਇਸ ਸਰੀਰ ਦੇ ਵਿੱਚ ਜੇ ਅਸੀਂ ਨਾਮ ਬੀਜਾਂਗੇ, ਸੇਵਾ ਬੀਜਾਂਗੇ, ਤੇ ਜਦੋਂ ਅਸੀਂ ਸਵਾਸ ਛੱਡਦੇ ਹਾਂ ਨਾ, ਸਾਡੇ ਕਰਮ ਸਾਡੇ ਨਾਲ ਖੜੇ ਹੋਣਗੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਧਰਮਰਾਜ ਨੇ ਜਦੋਂ ਸਾਡੇ ਚੰਗੇ ਮੰਦੇ ਕਰਮਾਂ ਦਾ ਲੇਖਾ ਕਰਨਾ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹ ਸਾਡੇ ਕਰਮ ਦੱਸਣਗੇ, ਸਾਡਾ ਨਾਮ ਦੱਸੇਗਾ ਕਿ ਅਸੀਂ ਰੱਬ ਦੇ ਕਿੰਨੇ ਨੇੜੇ ਆ ਤੇ ਕਿੰਨੇ ਦੂਰ ਹੈ। ਸੇਵਾ ਕਰਕੇ ਚਾਹੇ ਉਹਨੂੰ ਪਰਿਵਾਰ ਸ਼ਹੀਦ ਕਰਾਉਣਾ ਪਿਆ, ਪਰ ਰਹਿੰਦੀ ਦੁਨੀਆ ਤੱਕ ਜਿੱਥੇ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨੇ ਆ, ਉੱਥੇ ਟੋਡਰ ਮੱਲ ਨੂੰ ਵੀ ਤੇ ਮੋਤੀ ਰਾਮ ਮਹਿਰੇ ਨੂੰ ਵੀ ਯਾਦ ਕੀਤਾ ਜਾਂਦਾ ਹੈ। ਆਓ ਗੁਰੂ ਸਿਧਾਂਤਾਂ ਨਾਲ ਜੁੜੀਏ, ਗੁਰੂ ਦੇ ਨਾਮ ਨਾਲ ਜੁੜੀਏ ਤੇ ਇਸ ਮਨੁੱਖੀ ਦੇਹੀ ਨੂੰ ਸਫਲ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।